ਮੇਰਾ ਰੰਗ ਦੇ ਬਸੰਤੀ ਚੋਲਾ, ਮੇਰਾ ਰੰਗ ਦੇ ਬਸੰਤੀ ਚੋਲਾ। ਇਹ ਬਸੰਤੀ ਚੋਲਾ ਸਾਡੇ ਆਜ਼ਾਦੀ ਪਰਵਾਨਿਆਂ ਨੇ ਉਦੋਂ ਪਾਇਆ ਸੀ ਜਦੋਂ ਸਾਡੇ ਦੇਸ਼ ਨੂੰ ਅੰਗਰੇਜ਼ਾਂ ਦੀ ਗੁਲਾਮੀ ਤੋਂ ਆਜ਼ਾਦ ਕਰਾਉਣ ਦਾ ਇੱਕ ਸੱਦਾ ਦਿੱਤਾ ਗਿਆ ਸੀ। ਸੋ ਉਹੀ ਬਸੰਤੀ ਚੋਲਾ ਪਾ ਕੇ ਅੱਜ ਸਾਡੇ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਸਾਡੇ ਅੱਜ ਦੇ ਮੁੱਖ ਮਹਿਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹ ਸਾਨੂੰ ਸੱਦਾ ਦੇ ਰਹੇ ਨੇ ਕਿ ਆਓ ਇੱਕ ਵਾਰ ਫਿਰ ਅਸੀਂ ਉਹੀ ਬਸੰਤੀ ਚੋਲਾ ਪਾ ਕੇ ਅੱਜ ਸਾਡੇ ਪੰਜਾਬ ਦੇ ਵਿੱਚੋਂ, ਸਾਡੇ ਦੇਸ਼ ਦੇ ਵਿੱਚੋਂ ਉਹ ਜੋ ਨਸ਼ਿਆਂ ਦੀ ਅਲਾਮਤ ਹੈ, ਉਸ ਨੂੰ ਜੜ੍ਹੋਂ ਖਤਮ ਕਰ ਦਈਏ। ਅਸੀਂ ਪੰਜਾਬ ਵਾਸੀ ਇਸ ਗੱਲ ਦੇ ਧੰਨਵਾਦੀ ਹਾਂ ਕਿ ਇਹ ਮੁਹਿੰਮ ਅੱਜ ਪੰਜਾਬ ਤੋਂ ਪਿਛਲੇ ਇੱਕ ਮਹੀਨੇ ਤੋਂ ਤਕਰੀਬਨ ਅਸੀਂ ਦੇਖ ਰਹੇ ਹਾਂ ਕਿ ਬਹੁਤ ਜੰਗੀ ਪੱਧਰ ਤੇ ਸ਼ੁਰੂ ਕੀਤੀ ਗਈ ਹੈ ਤੇ ਅਸੀਂ ਬੜੇ ਆਸਵੰਦ ਹਾਂ ਕਿ ਇਹ ਮੁਹਿੰਮ ਪੰਜਾਬ ਤੋਂ ਸ਼ੁਰੂ ਹੋਈ ਹੈ ਤੇ ਸਫਲਤਾਪੂਰਵਕ ਸਮਾਪਤ ਹੋਏਗੀ। ਇਸ ਪੂਰੇ ਦੇਸ਼ ਦੇ ਵਿੱਚੋਂ ਨਸ਼ੇ ਦਾ ਜੋ ਕਲੰਕ ਹੈ, ਉਹ ਖਤਮ ਹੋਏਗਾ। ਸੋ ਅੱਜ ਇੱਕ ਬਹੁਤ ਹੀ ਮਹੱਤਵਪੂਰਨ ਕੜੀ ਇਹ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਗਿਆ ਹੈ, ਉਸ ਕੜੀ ਦਾ ਇੱਕ ਬਹੁਤ ਹੀ ਅਹਿਮ ਪਲ ਕਿ ਅੱਜ ਲੁਧਿਆਣੇ ਦੇ ਵਿੱਚ, ਜਿਹੜਾ ਕਿ ਸਾਡੇ ਪੰਜਾਬ ਦਾ ਦਿਲ ਹੈ, ਸਾਡਾ ਮਾਨਚੈਸਟਰ ਹੈ ਇੰਡੀਆ ਦਾ, ਉੱਥੋਂ ਇੱਕ ਵਿਸ਼ਾਲ ਮਾਰਚ ਕੱਢਿਆ ਜਾਣਾ ਹੈ। ਉਸ ਮਾਰਚ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਕੋਲ ਇੱਥੇ ਬੱਚੇ ਪਹੁੰਚੇ ਨੇ। ਇਹਨਾਂ ਬੱਚਿਆਂ ਨੇ ਮਾਰਚ ਪਾਸਟ ਕਰਨਾ ਹੈ। ਉਸ ਮਾਰਚ ਦੇ ਮਾਰਚ ਪਾਸਟ ਨੇ ਭਾਵੇਂ ਕਿ ਸ਼ਹਿਰ ਦੇ ਕੁਝ ਹਿੱਸੇ ਨੂੰ ਕਵਰ ਕਰਨਾ ਹੈ, ਪਰ ਇਸ ਗਤੀਵਿਧੀ ਦਾ ਅੱਜ ਜੋ ਸ਼ੋਰ ਹੈ, ਜੋ ਸਾਡਾ ਰੌਲਾ ਹੈ, ਉਹ ਪੂਰੇ ਪੰਜਾਬ, ਪੂਰੇ ਦੇਸ਼ ਦੇ ਵਿੱਚ ਜਾਏਗਾ ਕਿ ਪੰਜਾਬ ਦੇ ਵਿੱਚ ਇੱਕ ਅੱਜ ਮੁਹਿੰਮ ਸ਼ੁਰੂ ਹੋਈ ਹੈ, ਜੋ ਮੁਹਿੰਮ ਬੱਚਿਆਂ ਨੇ ਲੀਡ ਕੀਤੀ ਹੈ। ਸੋ ਸਾਡੇ ਪੰਜਾਬ ਨੂੰ ਅਸੀਂ ਨਸ਼ਿਆਂ ਦੇ ਇਸ ਜੰਜਾਲ ਦੇ ਵਿੱਚੋਂ ਕੱਢਣਾ ਹੈ ਜੋ ਸਾਡੇ ਤੇ ਦਾਗ ਲੱਗਿਆ ਹੈ। ਸੋ ਅੱਜ ਦੇ ਸਮਾਗਮ ਦੇ ਵਿੱਚ ਸਾਡੇ ਕੋਲੇ ਬਹੁਤ ਹੀ ਸਤਿਕਾਰਯੋਗ ਸਾਡੇ ਮੁੱਖ ਮਹਿਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਪਹੁੰਚੇ ਨੇ। ਅਸੀਂ ਉਹਨਾਂ ਨੂੰ ਨਿੱਘਾ ਜੀ ਆਇਆਂ ਆਖਦੇ ਹਾਂ। ਸਾਡੇ ਪੰਜਾਬ ਦੇ ਬਹੁਤ ਹੀ ਮਹਿਬੂਬ ਨੇਤਾ, ਗਤੀਸ਼ੀਲ ਸ਼ਖਸੀਅਤ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਉਹ ਵੀ ਉਚੇਚੇ ਤੌਰ ਤੇ, ਭਾਵੇਂ ਕਿ ਉਹ ਪੰਜਾਬ ਦੇ ਵਿੱਚ ਪੂਰੀ ਮੁਹਿੰਮ ਦੀ ਖੁਦ ਅਗਵਾਈ ਕਰ ਰਹੇ ਨੇ, ਉਹ ਵੀ ਸਾਡੇ ਵਿੱਚ ਪਹੁੰਚੇ ਨੇ। ਅਸੀਂ ਉਹਨਾਂ ਨੂੰ ਨਿੱਘਾ ਜੀ ਆਇਆਂ ਆਖਦੇ ਹਾਂ। ਅਸੀਂ ਮੰਚ ਤੇ ਦੇਖ ਸਕਦੇ ਹਾਂ ਕਿ ਹੋਰ ਕਿੰਨੀਆਂ ਗਣਮਾਨੀਆਂ ਸ਼ਖਸੀਅਤਾਂ ਬੈਠੀਆਂ ਨੇ। ਅਸੀਂ ਸਾਰਿਆਂ ਨੂੰ ਅੱਜ ਦੇ ਇਸ ਸਮਾਗਮ ਦੇ ਵਿੱਚ ਪਹੁੰਚਣ ਤੇ ਨਿੱਘਾ ਜੀ ਆਇਆਂ ਆਖਦੇ ਹਾਂ। ਸਰ, ਮੈਂ ਇੱਥੇ ਤੁਹਾਨੂੰ ਦੱਸ ਦੇਣਾ ਚਾਹਾਂਗਾ ਕਿ ਅੱਜ ਦੇ ਇਸ ਮਾਰਚ ਪਾਸਟ ਦੇ ਵਿੱਚ, ਜਿਹੜਾ ਕਿ ਨਸ਼ਿਆਂ ਦੇ ਖਿਲਾਫ ਮਾਰਚ ਪਾਸਟ ਹੈ, ਉਸ ਦੇ ਵਿੱਚ ਤਕਰੀਬਨ ਛੇ ਹਜ਼ਾਰ ਤੋਂ ਵਧੇਰੇ ਬੱਚੇ ਉਹ ਨੇ ਜਿਨ੍ਹਾਂ ਨੇ ਅੱਜ ਇੱਛਾ ਜ਼ਾਹਿਰ ਕੀਤੀ ਕਿ ਅਸੀਂ ਇਸ ਮਾਰਚ ਪਾਸਟ ਦਾ ਹਿੱਸਾ ਬਣਨਾ ਹੈ। ਸੋ ਇਹ ਮੈਸੇਜ ਅੱਜ ਬਹੁਤ ਦੂਰ ਤੱਕ ਜਾਏਗਾ। ਸੋ ਪੰਜਾਬ ਤੁਹਾਡਾ ਧੰਨਵਾਦ ਵੀ ਕਰਦਾ ਹੈ ਕਿ ਤੁਸੀਂ ਇਹ ਜੋ ਮੁਹਿੰਮ ਹੈ, ਇਹ ਪੰਜਾਬ ਤੋਂ ਸ਼ੁਰੂ ਕੀਤੀ ਹੈ, ਲੁਧਿਆਣੇ ਤੋਂ ਸ਼ੁਰੂ ਕੀਤੀ ਹੈ। ਸੋ ਅੱਜ ਦੇ ਇਸ ਸਮਾਗਮ ਦੇ ਵਿੱਚ ਸਾਡੇ ਕੋਲ ਉਚੇਚੇ ਤੌਰ ਤੇ ਪਹੁੰਚੇ ਸਾਡੇ ਮੁੱਖ ਮਹਿਮਾਨ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਵੀ ਅਸੀਂ ਨਿੱਘਾ ਜੀ ਆਇਆਂ ਆਖਦੇ ਹਾਂ। ਤੇ ਮੈਂ ਹੁਣ ਮਾਈਕ ਤੇ ਸੱਦਾ ਦੇਵਾਂਗਾ ਸਰਦਾਰ ਭਗਵੰਤ ਸਿੰਘ ਮਾਨ ਜੀ, ਮਾਨਯੋਗ ਮੁੱਖ ਮੰਤਰੀ ਪੰਜਾਬ, ਕਿ ਉਹ ਮਾਈਕ ਤੇ ਆਉਣ ਤੇ ਸਾਨੂੰ ਆਪਣੇ ਵਿਚਾਰਾਂ ਦੇ ਨਾਲ ਦੱਸਣ ਕਿ ਇਹ ਜੋ ਯੁੱਧ ਨਸ਼ਿਆਂ ਵਿਰੁੱਧ ਲੜਾਈ ਹੈ, ਉਹ ਅਸੀਂ ਅੱਗੇ ਕਿਵੇਂ ਅੱਗੇ ਲੈ ਕੇ ਜਾਣੀ ਹੈ। ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ।
ਬਹੁਤ ਬਹੁਤ ਧੰਨਵਾਦ। ਅੱਜ ਲੁਧਿਆਣਾ ਵਿਖੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਉਹਦੇ ਵਿੱਚ ਹਿੱਸਾ ਪਾਉਣ ਲਈ ਬਹੁਤ ਸਾਰੇ ਪਿਆਰੇ ਪਿਆਰੇ ਬੱਚੇ ਆਏ ਨੇ, ਐਨਸੀਸੀ ਤੋਂ ਨੇ, ਅਲੱਗ-ਅਲੱਗ ਸਕੂਲਾਂ ਤੋਂ ਨੇ, ਐਨਐਸਐਸ ਤੋਂ ਨੇ। ਸੋ ਮੈਂ ਸਭ ਤੋਂ ਪਹਿਲਾਂ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਦਸ ਸਾਲ ਦੇਸ਼ ਦੀ ਰਾਜਧਾਨੀ ਤੇ ਰਾਜ ਕੀਤਾ ਤੇ ਉੱਥੋਂ ਦੀਆਂ ਬਹੁਤ ਸਾਰੀਆਂ ਅਲਾਮਤਾਂ ਜਿਹੜੀਆਂ ਨੇ ਉਹਨਾਂ ਨੂੰ ਖਤਮ ਕੀਤਾ। ਨਾਲ ਬੈਠੇ ਨੇ ਮਨੀਸ਼ ਸਿਸੋਦੀਆ ਸਾਹਿਬ, ਜਿਨ੍ਹਾਂ ਨੇ ਦਿੱਲੀ ਦੀ ਸਿੱਖਿਆ ਨੂੰ ਇੱਕ ਕ੍ਰਾਂਤੀ ਦੇ ਰੂਪ 'ਚ ਬਦਲਤਾ। ਅੱਜ ਦਿੱਲੀ ਦੇ ਸਕੂਲਾਂ ਦੀ, ਸਰਕਾਰੀ ਸਕੂਲਾਂ ਦੀ ਪੂਰੀ ਦੁਨੀਆ ਚਰਚਾ ਹੈ। ਸਤਿੰਦਰ ਜੈਨ ਜੀ, ਜਿਨ੍ਹਾਂ ਨੇ ਮੁਹੱਲਾ ਕਲੀਨਿਕ ਦਾ ਆਈਡੀਆ ਕੱਢਿਆ ਤੇ ਅੱਜ ਬੜੇ ਬੜੇ ਵਿਕਸਿਤ ਮੁਲਕ ਵੀ ਇਸ ਆਈਡੀਆ ਨੂੰ ਫੋਲੋ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੰਜੀਵ ਅਰੋੜਾ ਜੀ, ਰਾਜ ਸਭਾ ਮੈਂਬਰ, ਜਿਨ੍ਹਾਂ ਨੇ ਆਪਣਾ ਸਾਰਾ ਫੰਡ ਹਸਪਤਾਲਾਂ ਤੇ ਤੇ ਸਕੂਲਾਂ ਤੇ ਖਰਚਿਆ। ਸਾਡੇ ਮਿਨਿਸਟਰ ਸਾਹਿਬਾਨ, ਮੇਰੀ ਕੈਬਨਿਟ ਦੇ ਸਾਥੀ, ਜਿੰਨੇ ਵੀ ਲੁਧਿਆਣਾ ਸ਼ਹਿਰ ਦੇ ਜਨ ਗਣਮਾਨਿਆ ਵਿਅਕਤੀ ਇੱਥੇ ਪਹੁੰਚੇ ਨੇ, ਮੀਡੀਆ ਤੋਂ ਸਾਡੇ ਸੱਜਣ ਸਾਰੇ, ਯੂਨੀਵਰਸਿਟੀ ਤੋਂ ਬਹੁਤ ਸਾਰੇ ਦੋਸਤ ਮਿੱਤਰ ਮੈਨੂੰ ਨਜ਼ਰ ਆ ਰਹੇ ਨੇ, ਪੀਏਯੂ ਤੋਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, welcome, ਜੀ ਆਇਆਂ ਨੂੰ, ਕਿਉਂਕਿ ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ। ਮੈਨੂੰ ਖੁਸ਼ੀ ਹੈ, ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਮੈਨੂੰ ਹਰ ਰੋਜ਼ ਕਿ ਜੀ ਅਸੀਂ ਆਪਣੇ ਪਿੰਡ ਨੂੰ ਨਸ਼ਾ ਮੁਕਤ ਕਰਾਂਗੇ, ਜੇ ਸਾਡੇ ਪਿੰਡ ਕੋਈ ਆਊਗਾ, ਕੋਈ ਤਸਕਰ, ਕੋਈ ਸਮਗਲਰ, ਅਸੀਂ ਉਹਦੀ ਇਨਫੋਰਮੇਸ਼ਨ ਪੁਲਿਸ ਨੂੰ ਦੇਵਾਂਗੇ, ਬਾਕੀ ਅੱਡੇ ਅੱਗੇ ਸਾਡਾ ਕੰਮ ਹੈ। ਬੋਰਡ ਲੱਗੇ ਨੇ, WhatsApp ਦਾ ਇੱਕ ਨੰਬਰ ਹੈ nine double seven nine one zero zero two zero zero। ਸੋ ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮੁਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਰਡ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊਗਾ। ਔਰ ਪੂਰੇ ਪੰਜਾਬ ਦੇ ਵਿੱਚੋਂ ਰਿਸਪੌਂਸ ਆ ਰਿਹਾ ਹੈ, ਪੂਰੇ ਪੰਜਾਬ 'ਚ ਲੋਕ ਸ਼ਾਬਾਸ਼ੇ ਦੇ ਰਹੇ ਨੇ ਕਿ ਜੀ ਬੜਾ ਚੰਗਾ ਕੰਮ ਕੀਤਾ, ਕਿਉਂਕਿ ਜੇ ਦਸ ਘਰਾਂ 'ਚ ਸੱਤਰ ਵਿਛਾ ਕੇ, ਦਸ ਘਰ ਉਜਾੜ ਕੇ, ਨਸ਼ਾ ਵੇਚ ਕੇ ਆਪਣੀ ਕੋਠੀ ਪਾ ਲਈ ਤੇ ਉਹਦੇ ਤੇ ਦੀਪਮਾਲਾ ਹੋਈ ਹੋਵੇ, ਇਹ ਤਾਂ ਨਹੀਂ ਅਸੀਂ ਚੱਲਣ ਦੇਵਾਂਗੇ। ਤਾਂ ਉਹਦੀ ਕੋਠੀ ਤੇ ਵੀ ਬੁਲਡੋਜ਼ਰ ਚੱਲੂਗਾ ਜੀ, ਔਰ ਚੱਲ ਵੀ ਰਿਹਾ, ਹਰ ਰੋਜ਼ ਚੱਲ ਰਿਹਾ। ਕੱਲ ਮੁਕਤਸਰ ਵੱਲ ਚੱਲ ਰਿਹਾ ਸੀ, ਮੈਂ ਦੇਖਿਆ ਟੀਵੀ ਤੇ। ਸੋ ਇਹਨੂੰ ਅਸੀਂ ਇਹ ਸਮਝਣਾ ਕਿ ਕਦੇ ਵੀ ਇਹ ਅੱਗ ਸਾਡੇ ਘਰੇ ਆ ਸਕਦੀ ਹੈ, ਇਸ ਕਰਕੇ ਇਸ ਅੱਗ ਨੂੰ ਪਹਿਲਾਂ ਹੀ ਬੁਝਾ ਦਈਏ ਆਪਾਂ। ਟਾਈਮ ਸਾਨੂੰ ਲੱਗ ਗਿਆ ਪਲੈਨਿੰਗ ਬਣਾਉਣ ਤੇ, ਇਹ ਨਹੀਂ ਸੀ ਕਿ ਅਸੀਂ ਤਿੰਨ ਸਾਲ ਵਿਹਲੇ ਬੈਠੇ ਰਹੇ। ਪਹਿਲਾਂ ਇਹ ਉਹਦੇ ਬਾਅਦ ਦੇ ਰਿਜ਼ਲਟ ਕੀ ਹੋਣਗੇ, ਸਪਲਾਈ ਲਾਈਨ ਜਦੋਂ ਤੋੜੀ ਤਾਂ ਜਿਹੜੇ ਬੱਚੇ ਨਸ਼ੇ ਜਾ ਚੁੱਕੇ ਨੇ ਉਹ ਤੜਫਣਗੇ, ਨਸ਼ਾ ਨਹੀਂ ਮਿਲੂਗਾ, ਉਹਨਾਂ ਨੂੰ ਕਿੱਥੇ ਸੰਭਾਲਾਂਗੇ? ਓਟ ਕਲੀਨਿਕਸ, ਰੀਹੈਬ ਸੈਂਟਰਸ, ਉੱਥੇ ਦਵਾਈ ਦੀ ਕਮੀ ਨਾ ਹੋਵੇ ਕੋਈ। ਫਿਰ ਉਹਨਾਂ ਨੂੰ ਉਹਨਾਂ ਦੀ ਡਿਗਰੀ ਮੁਤਾਬਕ, ਉਹਨਾਂ ਦੀ ਇੱਛਾ ਮੁਤਾਬਕ ਪੜ੍ਹਾਈ, ਉਸ ਤੋਂ ਬਾਅਦ ਨੌਕਰੀ, ਤਾਂ ਕਿ ਉਹ ਦੁਬਾਰਾ ਉਸ ਦਲਦਲ ਦੇ ਵਿੱਚ ਨਾ ਫਸਣ। ਜਦੋਂ ਕੰਮ ਕਰਨ ਲੱਗ ਜਾਣਗੇ, ਉਹਨਾਂ ਦਾ ਮਨ ਕਿਧਰੇ ਹੋਰ ਲੱਗ ਜਾਊਗਾ। ਸੋ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਧੰਨਵਾਦ ਵੀ ਦਿੰਨਾ ਤੇ ਨਾਲ ਨਾਲ ਭਰੋਸਾ ਵੀ ਦਿੰਨਾ ਕਿ ਸਰ, ਤੁਹਾਡੀ ਅਗਵਾਈ 'ਚ ਨੈਸ਼ਨਲ ਪਾਰਟੀ ਹੈ, ਹੋਰ ਬਹੁਤ ਸਾਰੀਆਂ ਸਟੇਟਾਂ 'ਚ ਨਸ਼ਾ ਹੈ, ਪਰ ਕਿਸੇ ਸਟੇਟ ਨੇ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਨਹੀਂ ਲਿਆ। ਇਹ ਤੁਸੀਂ ਸਾਨੂੰ ਜਿਹੜੀ ਗਾਈਡਲਾਈਨ ਦਿੱਤੀ ਹੈ, ਅਸੀਂ ਉਹਦੇ ਮੁਤਾਬਕ ਚੱਲ ਰਹੇ ਹਾਂ। ਔਰ ਪੰਜਾਬ ਪੁਲਿਸ ਦਾ ਵੀ ਧੰਨਵਾਦ ਹੈ ਕਿ ਉਹਨਾਂ ਨੇ ਆਪਣੇ ਆਪ ਨੂੰ ਬਿਲਕੁਲ ਝੋਂਕਤਾ, ਡਿਊਟੀ ਨੂੰ ਡਿਊਟੀ ਸਮਝ ਕੇ ਕਰ ਰਹੇ ਹੋ ਤੇ ਬਹੁਤ ਲੰਬੀ ਲੜਾਈ ਹੈ, ਕਿਉਂਕਿ ਇੱਕ ਤਾਂ ਹੁੰਦਾ ਘਰ 'ਚ ਨਸ਼ਾ ਵੜ ਜਾਣਾ, ਇੱਕ ਹੁੰਦਾ ਨਸਾਂ 'ਚ, ਨਾੜਾਂ 'ਚ, ਨਾੜਾਂ 'ਚੋਂ ਨਸ਼ਾ ਕੱਢ ਕੇ ਲਿਆਉਣਾ ਬਹੁਤ ਔਖਾ ਹੈ, ਪਰ ਕਰਾਂਗੇ ਆਪਾਂ। ਇੱਕ ਵਾਰੀ ਆਪਣੇ ਆਪ ਲਈ ਜ਼ੋਰਦਾਰ।